ਲੋ ਭਾਈ, ਐਕਟੀਵੇਟ ਹੋਣ ਲੱਗ ਗਏ ਬੰਦੇ,
ਖਿੱਚ ਚੱਲ।
ਆਪਣੀ ਆਪਣੀ ਦਸਤਾਰਾਂ ਸਜਾਉਣ ਲੱਗ ਗਏ। ਇੱਧਰ ਸੀਸਾ ਮਿਲਿਆ ਵਾ, ਠੀਕ ਆ, ਸੀਸੇ ਦੀ ਮੌਜ ਹੈ ਨਾ, ਠੀਕ ਆ।
ਤਾਂ ਹੀ ਤਾਂ ਭੰਨਤਾ ਤੇ ਤਾਂ ਹੀ ਭੰਨਤਾ ਆਪਣੇ ਨਾਲ।
ਹੈਂ, ਉਹ ਪਤਾ ਨਹੀਂ ਲੱਗਿਆ ਹੈਗਾ ਬਾਈ ਗੱਡੀ ਦੇ ਵਿੱਚ, ਉਹਦੇ ਵਿੱਚ ਬੈਗ 'ਚ ਕਿੱਕਣਾ ਫੁੱਟਿਆ ਬਾਈ, ਸੀਸਾ ਹੋ ਗਿਆ ਫੁੱਟ ਗਿਆ ਤਾਂ। ਉਧਰ ਮਲਕੀਤ ਬਾਈ ਵੀ। ਹਾਂ ਪ੍ਰਿਤਪਾਲ ਬਾਈ, ਨੰਬਰ ਵਾਈਜ਼ ਸੀਸਾ ਇੱਕੇ ਆ, ਠੀਕ ਨੀ?
ਹਾਂਜੀ। ਮੈਂ ਬਿਨਾਂ ਸ਼ੀਸ਼ੇ ਵਾਲੇ
ਮੈਂ ਸੀਸਾ ਇੱਕ ਆ ਨੰਬਰ ਵਾਈਜ਼ ਮਿਲਦਾ। ਹਲੋ,
ਕਿੱਥੇ ਵੱਡੀ
ਹੈਂ, ਉਹ ਮਲਕੀਤ ਬਾਈ ਸੀਸਾ ਇੱਕੇ ਆ, ਇੱਕ ਸੀਸਾ ਫੁੱਟ ਗਿਆ ਵਿੱਚ।
ਤੇ ਕੋਈ ਨਹੀਂ
ਹਾਂ, ਉਹ ਉਧਰ ਬਾਈ, ਉਹ ਦੇਖ ਇੱਕ ਉਧਰ ਬਾਈ ਪੱਗ ਬੰਨਣ ਨੂੰ ਬਹਿ ਗਿਆ ਥੱਲੇ, ਠੀਕ ਨੀ?
ਹਾਂ
ਦੋ ਬੰਦੇ ਪਏ ਬਾਈ ਜਿਹੜੇ ਉਰੇ ਰਹਿਣਾ ਜਿਨ੍ਹਾਂ ਨੇ ਲੇਟ। ਹਾਂ, ਬਗੈਰ ਸੀਸੇ ਦੀ ਚੱਲਣਾ ਕੰਮ, ਠੀਕ ਹੈ। ਕਈ ਬੰਦੇ ਬਾਈ ਰੋਜ਼ ਰੂਟੀਨ ਬੰਨਣ ਵਾਲੇ ਬਗੈਰ ਸੀਸੇ ਤੇ। ਮਹਿੰਦਰ ਬਾਈ, ਹਾਂ ਲਾ ਦਿੰਦੇ ਮੈਨੂੰ ਨੰਬਰ ਕਿ ਤੈਂ ਲਾਉਣਾ ਪਹਿਲਾਂ?
ਤੂੰ ਲਾ, ਤੇਰਾ ਸਿਸਟਮ ਵਿਹਲਾ ਆਪਾਂ ਲਾ ਦੇ, ਲਾ ਜੁਗਾੜ।
ਆ ਤੇਰੇ ਉਹ ਬਾਈ ਡਿਜੀਟਲ ਮੁੰਡਾ, ਡਿਜੀਟਲ। ਠੀਕ ਆ, ਠੀਕ ਆ।
ਪੱਗ ਪੈਨ ਹੈ ਕੋਈ?
ਪੱਗ ਪਿੰਨ ਨਹੀਂ ਹੈਗਾ, ਮੈਂ ਤਾਂ ਲਾਉਂਦਾ ਨਹੀਂ ਪੱਗ ਪਿੰਨ।
ਕੀ ਪੱਗ ਪੈਨ ਤੁਹਾਡੇ ਉਹਦੇ ਕੋਲ, ਅਮਨੇ ਕੋਲ।
ਤੁਹਾਡੇ ਅਮਨੇ ਕੋਲ।
ਅਮਨ
ਅਮਨੇ ਪੱਗ ਪਿੰਨ ਦੇਈ ਸੀਪੇ ਨੂੰ। ਲੋ ਬਾਈ ਬੈਠੇ ਆ ਮੁੰਡੇ ਉਧਰ, ਚੱਲ ਪਈ ਆ ਤਿਆਰੀਆਂ। ਹਾਂ ਬਾਈ, ਇਹ ਦੇਖਦੇ ਆ ਬਗੈਰ ਸ਼ੀਸ਼ੇ ਦੇ ਕਿੱਕਣਾ ਚੱਲਦਾ ਕੰਮ। ਚਲੋ
ਇਹ ਰੋਜ਼ ਬੰਨੇ ਵਾਲੇ ਹੱਥ ਟਿਕੇ ਹੋਏ ਆ, ਫਿਰ ਸ਼ੀਸ਼ੇ ਦੀ ਕੀ ਲੋੜ ਆ ਤੁਹਾਨੂੰ?
ਹਾਂ, ਉਹ ਲੈ ਦਲਵੀਰ ਬੜਾ ਕੇਸ ਗੱਭੇ ਲੈ ਕੇ ਅੜ ਕੇ ਖੜ ਗਿਆ ਯਾਰ। ਹੈਂ, ਚਲੋ ਲੈ ਭਾਈ, ਇੱਕਣਾ ਬਾਈ ਸਰਦਾਰਾਂ ਦਾ ਕੰਮ ਮੇਨ। ਲੈ ਇੱਧਰ ਵੀ ਪਰਨਾ ਬੰਨ ਹੋ ਰਿਹਾ, ਉਹ ਉੱਧਰ ਵੀ ਬਾਈ ਪੱਗਾਂ ਬੰਨ ਹੋ ਰਹੀਆਂ, ਆਪਣੀ ਪੱਗ ਆਪਣੇ ਹੱਥ 'ਚ। ਟੋਟਲੀ ਬੰਦੇ ਲੱਗੇ ਵੇ ਕੰਮ।
ਉਹ ਪਰਨਾ ਜਿਹਾ ਸਿੱਧਾ ਬੰਨ ਕਰਕੇ। ਠੀਕ ਹੈ ਬਾਈ। ਉਹ ਉੱਪਰਾ ਬੰਦਾ ਲੱਗੀ ਜਾਂਦਾ, ਪੁੱਠੇ ਬੰਨੇ ਕਰ।
ਉਹ ਦੇਖੋ
ਉਹ ਪਤਾ ਹੀ ਲੱਗਣਾ ਲੱਗ
ਤੇਜ ਬਾਈ ਬਗੈਰ ਸੀਸੇ ਤੇ ਹੱਥ ਟਿਕਿਆ ਵਾ।
ਦੇਖਣ ਲੱਗੇ ਬੰਨ
ਅੱਛਾ ਠੀਕ ਹੈ,
ਹੱਥ ਤੇ ਗਿਆ ਦੇ ਲੈ ਤਾਂ
ਉਹੀ ਕਹਿੰਦਾ ਵੀ ਜਿਹਦਾ ਹੱਥ ਟਿਕਿਆ ਵਾ, ਠੀਕ ਹੈ ਨੀ?
ਇੱਧਰ ਉੱਧਰ ਘੁੰਮਦਾ ਏ।
ਹਾਂ, ਇਹ ਚੱਲ ਭਾਈ, ਲੋ ਜੀ।
ਰੰਗ ਬਰੰਗਾ ਹੀ ਹੋ ਗਿਆ ਸਾਲਾ, ਚਾਦਰਾ ਹੋਰ ਰੰਗ ਦਾ, ਪੱਗ ਹੋਰ, ਕੁੜਤਾ ਹੋਰ ਰੰਗ ਦਾ।
ਹੋ ਜਾਓ ਭਾਈ ਤਿਆਰ ਹੋਣਾ ਇੰਨਾ ਟਾਈਮ।
ਲੈ ਬਾਈ
ਪ੍ਰਧਾਨ ਨੂੰ ਤਿਆਰ ਕਰ ਲਈ, ਬਾਕੀ ਦਾ ਹੋ ਜਾਣਾ।
ਆਹੋ, ਪ੍ਰਧਾਨ ਦੇ ਬੰਨ ਦੋ ਚੂੜੀਆਂ ਪਾ ਦੋ ਪੱਗਾਂ ਦੇ।
ਆ ਗਿਆ ਰਾਜੂ ਬਾਈ ਤਿਆਰ ਹੋ ਕੇ, ਲਾ ਲਿਆ ਚਾਦਰਾ। ਹਾਂ
ਇਹ ਆਪਣਾ ਬਿਊਟੀ ਪਾਰਲਰ ਵਾਲਾ ਹੈ।
ਲੋ, ਉਹ ਹਾਂ ਕੰਮ ਓਕੇ ਆ ਹੈਂ।
ਐ ਰੋਕੀ। ਚਲੋ ਚਲੋ, ਹਿੰਮਤ ਕਰੋ ਯਾਰ।
ਇੱਧਰ ਬਾਈ ਪੱਗ ਦਾ ਦੁਬਾਰਾ ਕੋਰਸ ਚੱਲ ਪਿਆ ਪ੍ਰਧਾਨ ਬਾਈ ਦਾ, ਸਾਰੇ ਤਿਆਰ ਬਰ ਤਿਆਰ ਟੋਟਲੀ ਹੈਂ।
ਉਹਦੇ ਵਾਲੀ ਪੱਗ ਆਉਂਦੀ ਨਹੀਂ ਯਾਰ ਬੰਨਣੀ, ਜੇ ਆਉਂਦੀ ਹੁੰਦੀ ਨਾ, ਜੇ ਆਉਂਦਾ ਤਾਂ ਬੰਨਦੇ ਹੈ ਕਾਹਨੂੰ ਨਾ। ਆਉਂਦਾ ਪਾਓ ਸੈੱਟ ਆਈ ਹੈ ਮਸਾ ਹੀ।
ਉਹ ਲੋਟ ਆ, ਲੋਟ ਆ, ਲੋਟ ਆ,
ਆਲਾ ਪੇਚ ਕੱਲਾ ਕੱਲਾ ਪਾਈ ਨਹੀਂ ਦੱਸ।
ਠੀਕ ਹੈ, ਓਕੇ ਹੈ।
ਓਕੇ।
ਹੁਣ ਨਹੀਂ ਪਤਾ ਵੀ ਕਿਆ ਬੰਨ ਹੋਣਾ।
ਪਾਸ ਆਇਆ। ਬਾਕੀ ਤਾਂ ਹੁਣ ਬਾਈ ਪਾਸ ਤਾਂ ਸਾਡੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੇ ਕਰਨਾ।
ਨਾ ਨਾ ਲੋਟ ਲੋਟ ਆ, ਲੋਟ ਆ।
ਹਾਂ
ਲੈ ਭਾਈ ਇੱਧਰ ਪ੍ਰਧਾਨ ਬਾਈ ਦੇ ਪੱਗ ਬੰਨ ਹੋ ਰਹੀ ਹੈ, ਉਧਰ ਮੁੰਡੇ ਸਾਰੇ ਤਿਆਰ ਹੋ ਗਏ ਬਾਈ ਟੋਟਲੀ। ਬਿੰਦਰ ਬਾਈ ਵੀ ਤਿਆਰ ਹੋ ਕੇ ਬਹਿ ਗਿਆ। ਓਕੇ ਆ ਬਾਈ, ਹੈ ਨਾ? ਹੋ ਓਕੇ ਹੈ ਨਾ,
ਹਾਂ, ਓਕੇ ਆ, ਕੰਮ ਰੈਲਾ ਸਾਰੇ ਕੰਮ ਰੈਲਾ।
ਠੀਕ ਆ। ਲੋ ਬਾਈ, ਲੋ ਬਾਈ ਹੋ ਗਈ ਫੁੱਲ ਬਟਾ ਫੁੱਲ ਤਿਆਰੀ ਹੁਣ। ਹਾਂ
ਬਸ ਤਿਆਰੀ ਆ ਜੀ, ਹੁਣ ਚਾਹ ਨੂੰ ਦੇਖਦੇ ਆ ਤੇ ਬਸ ਚਾਹ ਕੇ ਅਸੀਂ ਫਿਰ ਪੀ ਕੇ ਤੁਰ ਪੈਣਾ।
ਹਾਂ, ਲੋ ਸਾਰਿਆਂ ਨੇ ਦਸਤਾਰਾਂ ਸਜਾ ਲਈਆਂ ਬਾਈ। ਦੇਖੋ ਇੱਧਰ ਦਲਵੀਰ, ਇੱਧਰ ਪ੍ਰਿਤਪਾਲ ਬਾਈ, ਪ੍ਰਧਾਨ ਬਾਈ, ਸੀਪਾ, ਮਿੰਦਰ ਓਕੇ, ਇੱਧਰ ਤੇਜ ਬਾਈ ਨੇ ਵੀ। ਓਹ ਚੱਲ ਇੱਧਰ ਬਾਈ ਚੱਲ ਰਿਹਾ ਕੰਮ ਹਾਲੇ। ਸਾਰੇ ਟੋਟਲੀ ਦਸਤਾਰਾਂ ਸਜਾ ਚੁੱਕੇ ਆ, ਇੱਕ ਮੁੰਡਾ ਉਹ ਨਹਾ ਕੇ ਆਇਆ ਬਸ।
ਇੱਕ ਜੇ ਜਨ ਚੜਦਾ ਤਾਂ ਐਂ ਤਿਆਰ ਹੋਇਆ ਕਰਦੇ, ਜਨ ਚੜਦਾ ਹੁੰਦਾ ਤਾਂ ਐਂ ਤਿਆਰ ਹੋਇਆ ਕਰਦੇ ਸਾਜਰੇ ਸਾਜਰੇ ਇਹ ਸਭ ਤੋਂ ਪਹਿਲਾਂ ਨਹਾ ਲਈਏ।
ਹੈਂ ਹਾਂ ਹਾਂ, ਮਾਰੀ ਗੱਲ ਟਿਕਾਣੇ, ਠੀਕ ਨੀ?
ਹੁਣ ਦੇ ਲਾ ਬਾਬੇ ਨਾਨਕ ਦੇ ਉਰੇ ਆਏ ਆ।
ਹਾਂ ਇਹ ਹੈ ਸਹੀ ਗੱਲ ਹੈ। ਇੱਕਣਾ ਪ੍ਰਧਾਨ ਬਾਈ ਤਿਆਰ ਹੁੰਦੇ ਤੇ ਨਾ ਸਾਜਰੇ ਦੇ। ਲੈ ਭਾਈ ਇੱਧਰ ਸਾਡੇ ਡਰਾਈਵਰ ਸਾਹਿਬ ਨੇ
ਫੜ ਫੜ ਕੇ ਤਿਆਰ ਕਰਨੇ ਪੈਂਦੇ ਨੇ ਉਹ ਟੱਕੜ।
ਸਵੇਰੇ ਰਾਤ ਨੂੰ।
ਮਾਮਾ ਫੁੱਫੜ ਦਾ ਕਾਬੂ ਨਹੀਂ ਆਉਂਦਾ ਹੁੰਦਾ ਮੁੰਡੇ ਦੇ ਵਿਆਹ ਨੂੰ, ਉਹ ਬੱਤੀ ਫੋਟੋ ਮਾਰੀ ਜਾਂਦੇ ਤੇ ਪਏ।
ਸਹੀ ਗੱਲ ਹੈ। ਬਿੰਦਰ ਇੱਕ ਤੈ ਮਾਰਤਾ, ਇੱਕੋ ਚੱਕ ਲਿਆ ਹੈ, ਠੀਕ ਨੀ? ਲੋ ਉਧਰ ਵਿੱਕੀ ਬਾਈ ਵੀ ਤਿਆਰ ਹੋ ਗਿਆ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋ ਭਾਈ, ਲੋ ਬਾਈ ਚਾਹ ਵੀ ਆ ਗਈ ਨਾਲ ਦੀ ਨਾਲ। ਬਾਈ ਜਿਹੜੇ ਵੀਰ ਸੇਵਾ ਕਰਦੇ ਆ, ਇਹ ਬਹੁਤ ਪਿਆਰ ਹੈ ਇਹਨਾਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਛਾ ਲੋ ਭਾਈ, ਠੀਕ ਨੇ।
ਆ ਜਾਓ, ਆ ਜਾਓ ਪੱਪੇ, ਉਹ ਭਾਈ ਆ ਜਾਓ ਬਾਈ ਚਾਹ ਨੂੰ। ਲੈ ਭਾਈ ਪੈ ਗਈ ਬਾਈ ਗਲਾਸਾਂ 'ਚ। ਵਿੱਕੀ ਬਾਈ ਯਾਰ ਉਹ। ਲਓ ਜੀ, ਲਓ ਵਰਤਾ ਦੇ ਕਾਲੇ ਇੱਕ ਗਿੱਲਾ ਬਾਈ ਬਾਬੇ ਦਾ ਲੰਗਰ। ਇੱਕ ਉਹ ਪੱਪੀ ਦਾ ਮੁੰਡਾ, ਉਹ ਅਮਨ ਫੜ ਗਲਾਸ ਆਪਣਾ। ਲਓ ਭਾਈ ਬਹਿ ਗਏ ਸਾਰੇ। ਬਾਬਾ ਇੱਕਣਾ ਬਾਈ ਸਾਰਿਆਂ ਨੂੰ ਖੁਸ਼ ਰੱਖੇ, ਵੀਰਾਂ ਦੀ ਵੀ ਸੇਵਾ ਹੈ ਜਿਹੜੀ ਉਹ ਮਹਾਰਾਜ ਸਹਾਈ ਕਰੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਹਾਂ ਲਓ ਬਾਈ, ਲਓ ਘੁਮਾ ਦਿਓ, ਘੁਮਾ ਦਿਓ, ਇਹ ਵੀ ਘੁਮਾ ਦਿਓ। ਅਮਨ ਆਈ ਮੜੇ ਅੱਗੇ ਆ ਮੱਠੀ ਦਾ ਲਿਫਾਫਾ ਡੱਬਾ ਘੁਮਾ ਦੇ ਮੜਾ ਸਾਰਿਆਂ ਮੂਹਰੇ। ਸਿੱਪੇ ਆ ਜਾ, ਚਾਹ ਪੀ ਲੈ ਵੀਰ, ਲੈ ਲਓ। ਚਲੋ ਲੋ ਭਾਈ, ਲੈ ਭਾਈ ਸੇਵਾ ਵਾਲਾ ਮੁੰਡਾ ਸੇਵਾ ਵਾਲਾ। ਲੋ ਬਾਈ ਹੋ ਗਈ ਆਪਣੀ ਗੱਡੀ ਸਟਾਰਟ, ਉੱਪਰ ਸਕਰੀਨ ਵੀ ਚੱਲ ਪਈ ਤੇ ਬੰਦੇ ਖਿਚਾ ਰਹੇ ਆ, ਹਲੇ ਫੋਟੋ ਲੱਗੇ ਹੋਏ ਆ। ਆ ਲੋ ਇਹ ਚਲੋ ਬਾਈ ਆਪਣਾ ਆਪਣਾ ਬਾਬਾ ਸਾਰਿਆਂ ਨੂੰ ਖੁਸ਼ ਰੱਖੇ। ਆ ਲੋ ਚਲੋ ਜੀ। ਲੈ ਭਾਈ ਸਾਡਾ ਬਾਈ ਬਿੰਦਰ, ਸਤਿ ਸ੍ਰੀ ਅਕਾਲ। ਲੋ ਭਾਈ ਚੱਲ ਚੱਲ ਵੀਰ ਚੱਲ, ਵਿੱਕੀ ਬਾਈ ਚੱਲ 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 ਚੱਲ, ਬਹੁਤ ਹੈ 10 ਫੁੱਟ। ਉਹ ਚੱਲ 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 ਚੱਲ, ਮੋੜ ਲਾ ਮਾੜਾ ਜਿਹਾ ਅੱਗੇ ਕਰਕੇ। ਲੋ ਭਾਈ ਚੱਲ ਪਿਆ ਕੰਮ, ਚੜ ਗਏ ਬੰਦੇ ਉੱਪਰ ਕੁਛ ਕੁ। ਲੋ ਜੀ ਸੁਬਾਹ ਸੁਬਾਹ ਦਾ ਟਾਈਮ ਬਾਈ, ਬੱਦਲਵਾਈ ਵੀ ਪੂਰੀ ਹੈ, ਐਨ ਫੁੱਲ ਬਟਾ ਫੁੱਲ। ਲੋ ਚਲੋ ਵੀ ਚਲੋ।
ਲੋ ਜੀ, ਬਾਰਿਸ਼ ਵੀ ਸ਼ੁਰੂ, ਪਹੁੰਚ ਗਏ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ। ਸਾਰੀ ਸੰਗਤ ਉਤਰ ਰਹੀ ਹੈ ਟਰਾਲੀ ਚੋਂ। ਹਾਂ, ਚਲੋ ਚਲੋ। ਲੋ ਜੀ, ਬਾਬੇ ਨਾਨਕ ਨੇ ਕਿਰਪਾ ਕਰਤੀ। ਉਹ ਖੜ ਗਿਆ ਟਰੈਕਟਰ।
ਲੈ ਵੀ ਲੱਗ ਗਿਆ ਠੰਡੇ ਝੋਲੇ ਵਾਲਾ।
ਉਹੀ ਕਹਿੰਦਾ ਠੰਡੇ ਝੋਲੇ ਵਾਲਾ ਲੱਗ ਗਿਆ। ਲੋ ਬਾਈ, ਦਰਬਾਰ ਸਾਹਿਬ ਨੂੰ ਉਧਰ ਨੂੰ ਆ ਨਵਾਂ ਦਰਬਾਰ ਸਾਹਿਬ ਬਾਈ ਆ ਬਣਿਆ ਲੰਗਰ ਹਾਲ। ਲੋ ਜੀ, ਮੀਂਹ ਵੀ ਥੋੜਾ ਹੋ ਗਿਆ ਪੂਰਾ ਚਾਲੂ। ਲੋ ਭਾਈ, ਹਾਂ ਮੈਂ ਕਹ ਚੱਲ ਕੋਈ ਨਹੀਂ, ਮੂਹਰੇ ਬੈਨ ਕਰਕੇ ਸੁੱਕ ਜਾਣਾ, ਕੋਈ ਗੱਲ ਨਹੀਂ। ਚਲੋ ਲੋ ਭਾਈ, ਆ ਰਹੇ ਬੰਦੇ ਭੱਜ ਭੱਜ ਗਏ ਬਾਈ ਸਾਰੇ। ਹਾਂ ਬਾਈ, ਹਾਲ ਦੇਖੋ ਖੁੱਲਾ ਡੁੱਲਾ। ਆ ਜਾਓ ਆ ਜਾਓ ਆ ਜਾਓ ਆ ਜਾਓ।
ਮੀਨੇ ਜਾਲੇ ਬਾਈ ਬੰਦੇ।
ਹੈਂ, ਮੀਨੇ ਵਾਲੇ ਜਾਲੇ, ਚੱਲ ਕੋਈ ਨਹੀਂ।
ਮੀਨੇ ਵੀ
ਲੋ ਬਾਈ ਪ੍ਰਧਾਨ ਜੀ, ਮੀਂਹ ਹੋ ਗਿਆ ਸ਼ੁਰੂ। ਚਲੋ ਸਾਰੀ ਪਾ ਲੈ ਜੇਬ 'ਚ।
ਤੇਰੇ ਹੋਰ ਹੈਗੇ ਵਿੱਚ?
ਵਾਧੂ ਹੈ, ਪੈਸਿਆਂ ਦੀ ਘਾਟ ਨਹੀਂ ਹੈਗੀ। ਚੱਲ ਚਲੋ। ਲੋ ਜੀ, ਪਹੁੰਚ ਗਏ ਦਰਬਾਰ ਸਾਹਿਬ। ਲੋ, ਬਹੁਤ ਵਧੀਆ ਬਾਈ ਦ੍ਰਿਸ਼।
ਸੱਚ ਤਾਂ ਜਾਣੀਐ ਜਾਂ ਸੱਚ ਤੇਰੇ ਪਿਆਰੇ, ਸੱਚ ਤਾਂ ਜਾਣੀਐ ਜਗ ਜਾਣੇ ਜੀਉ ਕਰੇ ਮਾਇਆ ਸੱਚ ਤਾਂ ਜਾਣੀਐ ਜਾਂ ਸਿੱਖ ਸਕੀਏ, ਸੱਚ ਤਾਂ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ।
ਲੋ ਜੀ, ਪਹੁੰਚ ਗਏ ਗੁਰਦੁਆਰਾ ਚੋਲਾ ਸਾਹਿਬ। ਇਤਿਹਾਸਕ ਦਰਸ਼ਨ ਆ ਦੇਖੋ ਜੀ, ਸਥਾਨ ਸ੍ਰੀ ਚੋਲਾ ਸਾਹਿਬ। ਲੋ ਜੀ ਬਾਈ, 16ਵੀਂ ਪੀੜ੍ਹੀ ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਚੋਂ ਇਹਨਾਂ ਦਾ ਉਹ ਹੈ। ਹਾਂ, ਤੇ ਉਧਰ ਬਾਈ ਆਪਣੀ ਸੰਗਤ ਆ ਰਹੀ ਹੈ ਸਾਰੀ ਉਹ। ਬਾਕੀ ਤੁਹਾਡੇ ਵੀ ਦਰਸ਼ਨ ਕਰਾ ਦੇਣੇ ਬਾਈ ਸਾਰਿਆਂ ਦੇ। ਹੈ ਤਾਂ ਮਨਾਹੀ ਔਰ ਪਰ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ।